ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਦਾ ਟਾਈਮ ਹੋ ਗਿਆ ਏ, ਬੱਚੇ ਆਉਣ ਹੀ ਵਾਲੇ ਆ ਤੇ ਢਿੱਲੋਂ ਸਾਹਿਬ ਤੇ ਕਹਿੰਦਾ ਸੀ ਕਿ ਮੈਨੂੰ ਬੋਇਲਡ ਵੈਜੀਟੇਬਲਸ ਚਾਹੀਦੀਆਂ ਏ। ਉਹਨਾਂ ਨੂੰ ਵੈਜੀਟੇਬਲਸ ਬੋਇਲ ਹੋਣ ਵਾਸਤੇ ਉਹਨਾਂ ਦੀਆਂ ਰੱਖ ਦਿੱਤੀਆਂ ਏ ਤੇ ਮੈਂ ਥੋੜ੍ਹਾ ਕੰਮ ਕਰਨ ਡਈ ਹਾਂ, ਉਹ ਆਪਣੇ ਆਪ ਕਿਚਨ 'ਚ ਕੱਟਣ ਲੱਗ ਗਏ। ਮੈਂ ਕਿਹਾ ਚਲੋ ਮੈਂ ਵੀ ਨਾਲ ਕਟਵਾ ਦਿੰਦੀ ਹਾਂ। ਤੇ ਢਿੱਲੋਂ ਸਾਹਿਬ ਦੀਆਂ ਤਾਂ ਵੈਜੀਟੇਬਲਸ ਰੱਖ ਦਿੱਤੀਆਂ ਬੋਇਲ ਹੋਣ ਦੇ ਲਈ, ਉਹ ਤਾਂ ਆਪਣੀਆਂ ਉਹ ਖਾ ਲੈਣਗੇ। ਤੇ ਦੁਪਹਿਰ ਦਾ ਖਾਣੇ ਦਾ ਟਾਈਮ ਹੋ ਗਿਆ ਏ ਖਾਣ ਦਾ। ਵੈਸੇ ਮੈਨੂੰ ਤਾਂ ਇੰਨੀ ਭੁੱਖ ਨਹੀਂ, ਛੋਟੀ ਮੋਟੀ ਭੁੱਖ ਲੱਗਦੀ ਹੁੰਦੀ ਦਿਨੇ, ਕਿਉਂਕਿ ਮੈਂ ਤਾਂ ਰੋਟੀ ਲੇਟ ਹੀ ਖਾਂਦੀ ਹਾਂ। ਤੇ ਬੱਚੇ ਵੀ ਆਪ ਚਲੋ ਖਾ ਕੇ ਤੇ ਨਾਲ ਲੈ ਜਾਂਦੇ ਆ, ਕਦੇ ਖਾ ਜਾਂਦੇ ਕਦੇ ਨਹੀਂ। ਹੈਰੀ ਦਾ ਲੈ ਖਾ ਕੇ ਨਹੀਂ ਜਾਂਦਾ, ਸਿਰਫ ਲੈ ਕੇ ਹੀ ਜਾਂਦਾ ਏ। ਦਿਵਜੋਤ ਤੜਕੇ ਦਾ ਉੱਠਿਆ ਹੁੰਦਾ ਏ, ਉਹਨੂੰ ਜਲਦੀ ਭੁੱਖ ਲੱਗ ਜਾਂਦੀ, ਇਸ ਕਰਕੇ ਉਹ ਖਾ ਲੈਂਦਾ ਹੁੰਦਾ ਏ। ਉਹਨੂੰ ਵੀ ਨਾ ਵੀ ਖਾਵੇ ਤਾਂ ਉਹਨੂੰ ਖਵਾਉਣੀ ਪੈਂਦੀ ਜ਼ਬਰਦਸਤੀ ਵੀ ਤੜਕੇ ਦੇ ਉੱਠਿਆ ਏ। ਤੇ ਦਿਵਜੋਤ ਦੇ ਵੀ ਆਉਣ ਦਾ ਟਾਈਮ ਹੋ ਗਿਆ ਏ ਤੇ ਹੁਣ ਉਹਨਾਂ ਨੂੰ ਆਇਆਂ ਨੂੰ ਵੀ ਕੁਛ ਨਾ ਕੁਛ ਚਾਹੀਦਾ ਹੈ, ਕਿਉਂਕਿ ਸਵੇਰੇ ਵੀ ਜੇ ਆਪਾਂ ਰੋਟੀ ਖਵਾ ਕੇ ਘੱਲੀਏ, ਜਾਓ ਲੰਘ ਜਾਓ ਤੁਸੀਂ, ਤੇ ਸਵੇਰੇ ਵੀ ਜੇ ਆਪਾਂ ਰੋਟੀ ਖਵਾ ਕੇ ਘੱਲੀਏ ਉਹਨਾਂ ਨੂੰ, ਸਕੂਲੇ ਵੀ ਰੋਟੀ ਭੇਜੀਏ, ਘਰੇ ਆ ਕੇ ਵੀ ਰੋਟੀ ਦੇਈਏ, ਤੇ ਫਿਰ ਆਪਣੇ ਆਪ ਨੂੰ ਲੱਗਦਾ ਹੈ ਕਿ ਸਾਰਾ ਦਿਨ ਬੱਚਿਆਂ ਨੂੰ ਰੋਟੀ ਰੋਟੀ ਰੋਟੀ, ਕੀ ਹੈ ਨਾ ਬੱਚਿਆਂ ਨੂੰ ਸਾਰਾ ਦਿਨ ਰੋਟੀਆਂ ਜਿਹੀਆਂ ਹੀ ਖਵਾਈ ਜਾਈਏ। ਤੇ ਸਵੇਰੇ ਕਦੇ ਕਦੇ ਤਾਂ ਮੈਂ ਸ਼ੇਕ ਬਣਾ ਦਿੰਦੀ ਹੁੰਦੀ ਹਾਂ। ਤੇ ਹੁਣ ਸਵੇਰੇ ਵੀ ਰੋਟੀ ਖਾ ਗਿਆ, ਸਕੂਲ ਵੀ ਰੋਟੀ ਲੈ ਗਿਆ, ਤੇ ਮੈਂ ਕਿਹਾ ਹੁਣ ਥੋੜ੍ਹਾ ਜਿਹਾ ਵੱਖਰਾ ਕਰ ਦਿੰਦੇ ਹਾਂ। ਕੱਲ੍ਹ ਤਾਂ ਉਹਨਾਂ ਨੂੰ ਮੈਂ ਆਟੇ ਦਾ ਕੜਾਹ ਬਣਾ ਤਾ ਸੀ ਤੇ ਅੱਜ ਮੈਂ ਸੋਚਣ ਡਈ ਹਾਂ ਫਿਰ ਕੜਾਹ ਹੀ ਬਣਾ ਕੇ ਦਊਂਗੀ, ਪਰ ਅੱਜ ਰਵੇ ਦਾ ਬਣਾ ਦਿੰਦੀ ਹਾਂ। ਤੇ ਪਹਿਲਾਂ ਸੋਚਣ ਡਈ ਹਾਂ ਕਿ ਚੀਲਾ ਬਣਾ ਦਾਂ, ਤੇ ਫਿਰ ਮੈਂ ਕਿਹਾ ਚਲੋ ਚੀਲਾ ਉਹਨਾਂ ਨੂੰ ਕੱਲ੍ਹ ਸਕੂਲ ਟਿਫਨ ਦੇ ਵਿੱਚ ਪਾ ਦਿਆਂਗੇ, ਕਿਉਂਕਿ ਹਰ ਵਾਰ ਟਿਫਨ ਨੂੰ ਹਰ ਵਾਰ ਹੁੰਦਾ ਹੈ ਕਿ ਟਿਫਨ ਦੇ ਵਿੱਚ ਮੈਂ ਕੁਛ ਵੱਖਰਾ ਵੱਖਰਾ ਲੈ ਕੇ ਜਾਵਾਂ। ਅੱਜ ਜਿਵੇਂ ਕਿ ਉਹਨਾਂ ਨੂੰ ਗਾਜਰ ਦੇ ਪਰੌਂਠੇ ਬਣਾ ਕੇ ਦਿੱਤੇ ਸੀ। ਮੈਂ ਛੋਟੀਆਂ ਛੋਟੀਆਂ ਵੀਡੀਓ ਕਲਿੱਪਸ ਬਣਾਈਆਂ, ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ ਕਿ ਜਿਹੜਾ ਇਹ ਬੱਚਿਆਂ ਦੇ ਲਈ ਆਪਾਂ ਡਿਫਰੈਂਟ ਡਿਫਰੈਂਟ ਖਾਣਾ ਜਿਹੜਾ ਉਹ ਕਿਵੇਂ ਬਣਾ ਸਕਦੇ ਹਾਂ, ਕਿਉਂਕਿ ਕਈ ਵਾਰ ਆਪਾਂ ਨੂੰ ਆਈਡੀਆ ਹੀ ਨਹੀਂ ਆਉਂਦਾ ਹੁੰਦਾ ਕਿ ਆਪਾਂ ਕੀ ਬਣਾਈਏ ਬੱਚਿਆਂ ਵਾਸਤੇ। ਤੇ ਆਪਾਂ ਨੇ ਗਾਜਰਾਂ ਨੂੰ ਅਤੇ ਮੂਲੀਆਂ ਨੂੰ ਦੋਵਾਂ ਨੂੰ ਕੱਦੂਕਸ਼ ਕਰਕੇ, ਜਿਵੇਂ ਆਪਾਂ ਮੂਲੀਆਂ ਨੂੰ ਕੱਦੂਕਸ਼ ਕਰਦੇ ਹਾਂ ਨਾ, ਇੱਦਾਂ ਕਰਕੇ, ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਵਿੱਚ ਉਹਨਾਂ ਦੇ ਪਾਣੀ ਸੁਕਾ ਲੈਣਾ ਹੈ। ਕਿੰਨਾ ਮਤਲਬ ਇੰਨੀਆਂ ਜਿਹੜੀਆਂ ਮੇਰੇ ਥੋੜ੍ਹੀਆਂ ਜਿਹੀਆਂ ਮੂਲੀਆਂ, ਤਿੰਨਾਂ ਚਾਰਾਂ ਪਰੌਂਠਿਆਂ ਦੀਆਂ ਜਾਂ ਪੰਜ ਕੁ ਪਰੌਂਠੇ ਪੱਕਣਗੇ, ਅਤੇ ਇਹਨਾਂ ਨੂੰ ਆਪਾਂ ਨੇ 5 ਕੁ ਮਿੰਟ ਵਾਸਤੇ ਜਿਹੜਾ ਉਹ ਪਕਾਉਣਾ ਹੈ ਤਾਂ ਕਿ ਇਹਨਾਂ ਦੇ ਵਿੱਚੋਂ ਪਾਣੀ ਸੁੱਕ ਜੇ, ਬਾਕੀ ਜਿਹੜੀਆਂ ਉਹ ਗਾਜਰਾਂ ਵੀ ਕੱਚੀਆਂ ਕੱਚੀਆਂ ਨਾ ਲੱਗਣ। ਮੂਲੀ ਤਾਂ ਜਲਦੀ ਪੱਕ ਜਾਂਦੀ ਹੁੰਦੀ ਆ, ਪਰ ਜਿਹੜੀ ਗਾਜਰ ਆ ਉਹ ਥੋੜ੍ਹਾ ਜਿਹਾ ਟਾਈਮ ਲੈਂਦੀ ਹੁੰਦੀ ਆ ਅਤੇ ਕਈ ਵਾਰ ਜਿਹੜੀ ਉਹ ਪੇਟ ਦਰਦ ਵੀ ਹੋਣ ਲੱਗ ਜਾਂਦੀ ਹੈ। ਇਸ ਲਈ ਬੱਚਿਆਂ ਨੂੰ ਆਪਾਂ ਨੇ ਪਕਾ ਕੇ ਹੀ ਗਾਜਰ ਦੇਣੀ ਆ, ਘੱਟ ਗੈਸ ਕਰਕੇ, ਅਤੇ 2-3 ਮਿੰਟ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਅਤੇ ਛਾਨਣੀ ਮੈਂ ਰੱਖ ਦਿੱਤੀ ਆ ਤਾਂ ਕਿ ਹਵਾ ਬਾਹਰ ਨਿਕਲਦੀ ਰਹੇ, ਪਾਣੀ ਵਿੱਚੋਂ ਸੁੱਕ ਜੇ। ਅਤੇ ਇੱਧਰ ਇੱਕ ਰੋਟੀ ਵੀ ਜੇ ਆਪਾਂ ਮੂਲੀ ਦੀ ਰੋਟੀ ਦੇ ਰੱਖ, ਦੋ ਰੋਟੀਆਂ ਦੇ ਵਿੱਚ ਪਕਾਉਣੇ ਨਾ ਮੂਲੀਆਂ ਰੱਖ ਕੇ, ਇੱਦਾਂ ਕਰਕੇ ਜਿਹੜੀ ਆਪਾਂ ਨੇ ਗਾਜਰ ਅਤੇ ਮੂਲੀ ਦੀ ਰੋਟੀ ਪਕਾਉਣੀ ਆ। ਅਤੇ ਉਹੀ ਮਸਾਲੇ ਜਿਹੜੇ ਆਪਾਂ ਮੂਲੀ ਦੀ ਰੋਟੀ 'ਚ ਪਾਉਂਦੇ ਹਾਂ, ਸੇਮ ਉਹੀ ਪਾਉਂਦੇ, ਪਰ ਇਹਨਾਂ ਬੱਚਿਆਂ ਦੀ ਰੋਟੀ ਵਿੱਚ ਮੈਂ ਜਿਹੜਾ ਮਿਰਚ ਨਹੀਂ ਪਾਉਂਦੀ ਹੁੰਦੀ, ਕਾਲੀ ਮਿਰਚ ਜ਼ਰੂਰ ਪਾਉਂਦੀ, ਥੋੜ੍ਹੀ ਜਿਹੀ ਅਜਵਾਇਣ ਪਾ ਦਿੰਦੀ ਹੁੰਦੀ ਐਕਸਟਰਾ। ਅਤੇ ਲਓ ਆਪਣੇ ਪਰੌਂਠੇ ਬਣ ਕੇ ਤਿਆਰ ਅਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਤੁਸੀਂ ਵੀ ਇਹ ਵਾਲੇ ਪਰੌਂਠੇ ਬੱਚਿਆਂ ਨੂੰ ਬਣਾ ਕੇ ਦਿਓ ਅਤੇ ਬਹੁਤ ਟਰਾਈ ਕਰਿਓ।
ਤੇ ਢਿੱਲੋਂ ਸਾਹਿਬ ਲੱਗੇ ਬਲੂੰਗੇ ਨੂੰ ਦੁੱਧ ਪਿਆਉਣ। ਬਲੂੰਗਾ ਸਾਡਾ ਕਾਫੀ ਗਰੋ ਕਰ ਗਿਆ ਏ ਹੁਣ ਪਹਿਲਾਂ ਨਾਲੋਂ।
ਫਿਰ ਸੁੱਤਾ।
ਅੱਖਾਂ ਖੁੱਲ੍ਹ ਗਈਆਂ ਉਹਦੀਆਂ ਕਿੰਨਿਆਂ ਦਿਨਾਂ ਬਾਅਦ ਅੱਜ। ਖੁੱਲ੍ਹੀਆਂ ਅੱਖਾਂ? ਦਿਖਾ ਓਏ, ਟਿੱਡਿਆ ਜਿਹਾ, ਅੱਖਾਂ
ਜ਼ੋਰ ਬੜਾ ਲਾਉਂਦਾ, ਜ਼ੋਰ, ਕਹਿੰਦਾ ਮੈਨੂੰ ਫੜੋ ਨਾ ਬਸ। ਹਾਂ। ਇੰਨੇ ਹੱਥ ਪੈਰ ਮਾਰਦਾ ਨਾ। ਚੱਲ ਓਏ।
ਸਿਰਿੰਜ ਨਾਲ। ਆਹ ਵੇ ਖੋਲ੍ਹੀਆਂ ਅੱਖਾਂ। ਅੱਖਾਂ ਕਿੱਦਾਂ ਦੀਆਂ ਨਾ ਇਹਦੀਆਂ?
ਅੱਖਾਂ ਡਰਾਉਣੀਆਂ ਵਾ।
ਆਹੋ।
ਚੱਲ।
ਵੈਸੇ ਤੇ ਮੈਨੂੰ ਕਾਲੀ ਬਿੱਲੀ ਇੱਥੇ ਹੁੰਦੀ, ਉਹ ਤੋਂ ਡਰ ਬੜਾ ਲੱਗਦਾ ਹੁੰਦਾ ਸੀ। ਜਦੋਂ ਉਹਨੂੰ ਰਾਤ ਨੂੰ ਹਨੇਰੇ 'ਚ ਪਿੱਛੇ ਵੇਖਣਾ ਨਾ, ਤਾਂ ਐਂ ਅੱਖਾਂ ਕੱਢ ਦਿੰਦੀ ਸੀ, ਬੜੀਆਂ ਡਰਾਉਣੀਆਂ ਲੱਗਦੀਆਂ ਹੁੰਦੀਆਂ ਸੀ। ਤੇ ਹੁਣ ਘਰ ਦੇ ਵਿੱਚ ਹੀ ਰਾਤ ਨੂੰ ਜਦੋਂ ਇਹਦੀਆਂ ਲਾਈਟ ਜਗਦੀ ਹੋਈ ਨਾ, ਤੇ ਜਦੋਂ ਇਹਦੀਆਂ ਅੱਖਾਂ ਜਗਦੀਆਂ ਹੋਇਆ ਕਰਨੀਆਂ, ਵੇਖਿਓ ਕਿੰਨੀਆਂ ਡਰਾਉਣਾ ਲੱਗਣਾ ਇਹਨੇ।
ਹੁਣ ਇਹਨੇ ਪੀਣਾ ਜੀ, ਭੁੱਖ ਲੱਗੀ ਇਹਨੂੰ, ਵੇਖਿਓ। ਪੀਂਦਾ।
ਉਹ ਕਿੱਦਾਂ ਖੋਲ੍ਹਦਾ ਅੱਖਾਂ। ਪੀ ਲੈ ਭਰਾ, ਉਹਨੂੰ ਪਿਆ ਦੋ ਨਾ, ਲੱਭਣ ਡਿਆ ਏ।
ਮੂੰਹ ਤੇ ਫੜਾਉਂਦਾ ਨਹੀਂ ਐ।
ਫੜਾ ਇੱਧਰ ਮੂੰਹ, ਇੱਧਰ ਕਰ, ਫੜਾ। ਇੱਥੋਂ ਧੌਣ ਤੋਂ ਫੜਿਆ ਕਰੋ ਇਹਨੂੰ, ਸਿਰ ਤੋਂ, ਕੰਨਾਂ ਦੋਵਾਂ ਤੋਂ ਨਾ, ਕੰਨਾਂ ਦੋਵਾਂ ਤੋਂ ਫੜਿਆ ਕਰੋ ਹੱਥ ਦੇ ਵਿੱਚ ਘੁੱਟ ਕੇ। ਇੱਕ ਮੈਂ ਬਣਾਉਣੇ ਸੀ ਹੈਲਦੀ ਹੈਲਦੀ ਬੱਚਿਆਂ ਵਾਸਤੇ ਲੱਡੂ, ਗਰਮੀਆਂ ਦਾ ਮੌਸਮ ਸੀ ਤੇ ਸਕਦੇ ਤੇ ਮੈਂ ਗਰਮੀਆਂ ਦੇ ਵਿੱਚ ਆਪਾਂ ਡਰਾਈ ਫਰੂਟਸ ਵਗੈਰਾ ਦੇ ਲੱਡੂ ਤੇ ਬਣਾ ਨਹੀਂ ਸਕਦੇ, ਤੇ ਇਸ ਕਰਕੇ ਮੈਂ ਕਿਹਾ ਮਖਾਣੇ, ਜਿਹੜੀਆਂ ਠੰਡੀਆਂ ਚੀਜ਼ਾਂ ਉਹ ਪਾ ਦਿੰਦੇ ਹਾਂ, ਮਖਾਣੇ ਪਾ ਦਿੰਦੇ, ਨਾਰੀਅਲ ਦਾ ਬੂਰਾ ਜਿਹੜਾ ਉਹ ਵੀ ਠੰਡਾ ਹੁੰਦਾ ਹੈ। ਬਹੁਤ ਸਾਰੇ ਜਣਿਆਂ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਨਾਰੀਅਲ ਪਤਾ ਨਹੀਂ ਉਹ ਗਰਮ ਹੁੰਦਾ ਹੈ। ਨਾਰੀਅਲ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਉਹਨੂੰ ਗਰਮ ਹੀ ਬੋਲਿਆ ਜਾਂਦਾ ਹੈ, ਪਰ ਮੈਂ ਜਿੰਨੀਆਂ ਆਊਟ ਆਫ ਸਟੇਟਸ ਦੇ ਲੋਕਾਂ ਨੂੰ ਸੁਣਿਆ, ਸਾਰੇ ਇਹੀ ਕਹਿੰਦੇ ਆ ਕਿ ਨਾਰੀਅਲ ਠੰਡਾ ਹੁੰਦਾ ਹੈ। ਈਵਨ ਮੈਂ ਨੈੱਟ 'ਤੇ ਵੀ ਚੈੱਕ ਕੀਤਾ ਹੈ ਤੇ ਉੱਥੇ ਵੀ ਉਹਨਾਂ ਨੇ ਇਹੀ ਦੱਸਿਆ ਸੀ ਕਿ ਨਾਰੀਅਲ ਜਿਹੜਾ ਹੈ ਉਹ ਠੰਡਾ ਹੁੰਦਾ ਹੈ। ਇੱਕ ਭਾਈ ਨੇ ਤਾਂ ਇੱਥੋਂ ਤੱਕ ਮਜ਼ਾਕ ਉਡਾਇਆ, ਕਹਿੰਦਾ ਸਰ੍ਹੋਂ ਵੀ ਗਰਮ ਹੁੰਦੀ ਹੈ। ਮੈਂ ਕਿਹਾ ਸਰ੍ਹੋਂ ਗਰਮ ਨਹੀਂ ਹੁੰਦੀ, ਸਰ੍ਹੋਂ ਠੰਡੀ ਹੁੰਦੀ ਆ। ਤੇ ਉਹ ਕਹਿੰਦਾ ਫਿਰ ਨਾਰੀਅਲ ਦਾ ਤੇਲ ਕਿਵੇਂ ਗਰਮ ਹੋ ਸਕਦਾ ਹੈ, ਜੇ ਤੁਸੀਂ ਪੰਜਾਬ ਵਿੱਚ ਉਹ ਹੋ ਕੇ ਤੇ ਤੁਹਾਨੂੰ ਸਰ੍ਹੋਂ ਠੰਡੀ ਲੱਗਦੀ ਹੈ, ਫਿਰ ਸਾਨੂੰ ਪੰਜਾਬ ਤੋਂ ਬਾਹਰ ਰਹਿ ਕੇ ਸਰ੍ਹੋਂ ਗਰਮ ਲੱਗਦੀ ਹੈ। ਜਿਵੇਂ ਕਿ ਤੁਹਾਨੂੰ ਨਾਰੀਅਲ, ਤੁਸੀਂ ਕਹਿੰਦੇ ਆ ਕਿ ਨਾਰੀਅਲ ਦੀ ਤਸੀਰ ਜਿਹੜੀ ਉਹ ਗਰਮ ਹੁੰਦੀ ਆ। ਤੇ ਫਿਰ ਮੇਰੇ ਖਾਨੇ ਵਿੱਚ ਗੱਲ ਬੈਠੀ ਕਿ ਹਾਂ, ਨਹੀਂ, ਜੇ ਸਾਰੇ ਕਹਿ ਰਹੇ ਆ ਤੇ ਸਹੀ ਗੱਲ ਆ। ਤੇ ਉਦੋਂ ਤੋਂ ਜਿਹੜਾ ਇਹ ਮੈਂ ਮੰਨਦੀ ਹਾਂ ਕਿ ਨਾਰੀਅਲ ਦੀ ਗਿਰੀ ਜਿਹੜੀ ਆ ਉਹ ਵੀ ਠੰਡੀ ਹੁੰਦੀ ਆ। ਸੁੱਕੀ ਜਿਹੜੀ ਨਾਰੀਅਲ ਦੀ ਗਿਰੀ ਉਹ ਭਾਵੇਂ ਗਰਮ ਹੁੰਦੀ ਹੋਵੇ, ਪਰ ਜਿਹੜੀ ਨਾਰੀਅਲ ਦਾ ਬੁਰਾਦਾ ਹੈ ਨਾ, ਉਹਨੂੰ ਠੰਡਾ ਕਹਿੰਦੇ, ਨਾਰੀਅਲ ਦੇ ਤੇਲ ਨੂੰ ਵੀ ਠੰਡਾ ਕਹਿੰਦੇ ਆ। ਆਪਾਂ ਕੀ ਨਾਰੀਅਲ ਦੇ ਤੇਲ ਨੂੰ ਗਰਮ ਕਹਿੰਦੇ ਆ। ਤੇ ਚਲੋ ਆਪਾਂ ਨਾਰੀਅਲ ਦੇ ਲੱਡੂ ਬਣਾਉਂਦੇ ਆ। ਨਾਰੀਅਲ ਦੇ ਲੱਡੂ ਨਹੀਂ, ਮਖਾਣਿਆਂ ਦੇ ਲੱਡੂ। ਨਾਰੀਅਲ, ਮਖਾਣੇ ਤੇ ਥੋੜ੍ਹੀ ਜਿਹੀ ਖਸਖਸ, ਥੋੜ੍ਹੇ ਜਿਹੇ ਬਦਾਮ ਪਾਏ ਮੈਂ, ਜ਼ਿਆਦਾ ਨਹੀਂ ਪਾਏ। ਜਿਵੇਂ ਸਰਦੀਆਂ 'ਚ ਤੇ ਬਹੁਤ ਜ਼ਿਆਦਾ ਬਦਾਮ ਪਾਈਦੇ ਆ ਨਾ ਸਰਦੀਆਂ ਦਾ ਕਰਕੇ। ਹੁਣ ਮੈਂ ਥੋੜ੍ਹੇ ਜਿਹੇ ਹੀ ਪਾਏ ਆ ਸਿਰਫ ਟੇਸਟ ਦੇ ਲਈ। ਤੇ ਚਲੋ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਕੁਛ, ਅੱਧਾ ਕੁ ਜਿਹੜਾ ਹੈ ਉਹ ਮੈਂ ਪ੍ਰੋਸੈਸ ਕਰਕੇ ਰੱਖ ਲਿਆ, ਅੱਧਾ ਕੁ ਜਿਹੜਾ ਤੁਹਾਨੂੰ ਹੋਰ ਦਿਖਾਉਂਦੀ ਹਾਂ। ਪਹਿਲਾਂ ਮੇਰਾ ਇਰਾਦਾ ਸੀ ਹਲਵਾ ਬਣਾ ਲਾਂ, ਠੀਕ ਆ, ਬਾਅਦ 'ਚ ਮੈਂ ਤੁਹਾਨੂੰ ਸਮਾਨ ਦਿਖਾਊਂਗੀ। ਹਲਵਾ ਮਤਲਬ ਕੜਾਹ। ਇਹਨੂੰ ਤੇ ਅਜੇ ਟਾਈਮ ਲੱਗੂਗਾ ਬੋਇਲ ਹੋਣ ਵਾਸਤੇ। ਮੈਂ ਇੱਧਰ ਹੀ ਬਣਾ ਲੈਂਦੀ ਹਾਂ ਕੜਾਹ ਗੈਸ ਤੇ ਹੀ।
ਇਹਦੇ ਵਿੱਚ ਸੁੰਡੀਆਂ ਵੀ ਆ ਤੇ ਇਹਦੇ ਵਿੱਚ ਸੁਸਰੀਆਂ ਵੀ ਆ। ਏਦਾਂ ਹੀ ਬੰਦ ਕਰਦਾਂ। ਤੁਸੀਂ ਵੇਖ ਕੇ ਲਿਆਉਣਾ ਸੀ ਨਾ ਕੱਲ੍ਹ। ਪੈਕਿੰਗ ਤੇ ਹੈਗੀ ਆ। ਚਲੋ ਬੰਦ ਕਰੋ ਇਹਨੂੰ। ਰਵਾ ਤੇ ਖਰਾਬ ਸੀ, ਇਸ ਕਰਕੇ ਆਪਾਂ ਬਣਾਵਾਂਗੇ ਚੂਰੀ। ਬਣਾਵਾਂਗੇ ਨਹੀਂ, ਬਣਾ ਲਈ ਆ ਮਿਕਸੀ ਦੇ ਵਿੱਚ ਪਾ ਕੇ। ਤੇ ਰਵਾ ਢਿੱਲੋਂ ਸਾਹਿਬ ਕੱਲ੍ਹ ਹੀ ਲੈ ਕੇ ਆਏ ਤੇ ਅੱਜ ਖੋਲ੍ਹਣ ਲੱਗੇ ਸੀ, ਖਰਾਬ ਨਿਕਲਿਆ ਏ। ਕਦੇ ਕਦੇ ਬੰਦ ਪੈਕਟਾਂ ਵਾਲੀਆਂ ਚੀਜ਼ਾਂ ਵੀ ਜਿਹੜੀਆਂ ਏ ਉਹ ਖਰਾਬ ਨਿਕਲਦੀਆਂ ਏ। ਵੈਸੇ ਵੀ ਇਹਨਾਂ ਦਿਨਾਂ ਦੇ ਵਿੱਚ ਮੌਸਮ 'ਚ ਤਾਂ ਹਰ ਚੀਜ਼ ਬਹੁਤ ਹੱਦ ਤੱਕ ਜਿਹੜਾ ਏ ਉਹ ਖਰਾਬ ਹੋ ਹੀ ਜਾਂਦੀਆਂ ਨੇ। ਇੰਨਾ ਸ਼ੁਕਰ ਆ ਵੀ ਖੋਲ੍ਹਿਆ ਨਹੀਂ ਸੀ, ਨਾਲੇ ਲੈ ਕੇ ਵੀ ਕੱਲ੍ਹ ਹੀ ਆਏ ਆ ਤੇ ਅੱਜ ਦੇਖ ਲਿਆ ਏ। ਆਪਾਂ ਚੈੱਕ ਕਰ ਲੈਂਦੇ ਆ ਲੱਡੂ ਬਣਾਉਣ ਵਾਸਤੇ ਆਪਾਂ ਨੇ ਕੀ ਕੀ ਸਮਾਨ ਲਿਆ ਏ। ਆਟਾ ਏ, ਨਾਰੀਅਲ ਦਾ ਬੂਰਾ, ਇਹ ਵਾਲਾ ਜਿਹੜਾ ਏ ਬਰੀਕ ਬਰੀਕ, ਇਹ ਆਪਾਂ ਨੇ ਘਰੇ ਨਹੀਂ ਕੀਤਾ। ਜੇ ਘਰੇ ਜੁੱਟ ਹੈਗੇ ਆ ਤੇ ਘਰੇ ਕਰ ਲਓ ਤੁਸੀਂ ਇਹਨੂੰ ਬਰੀਕ, ਜੇ ਨਹੀਂ ਤੇ ਫਿਰ ਤੁਸੀਂ ਇਹ ਵੈਸੇ ਆਪਾਂ ਜਿਹੜਾ ਬਾਜ਼ਾਰੋਂ ਲੈ ਆਉਂਦੇ ਆ ਨਾ, ਇਹ ਬਹੁਤ ਵਧੀਆ ਏ ਤੇ ਟੇਸਟ ਵਧੀਆ ਆਉਂਦਾ ਏ, ਇਹ ਇੱਦਾਂ ਹੀ ਲੈ ਲਿਓ। ਤੇ ਆਹ ਲਈ ਮੈਂ ਖੰਡ ਏ ਕਰੀਬ ਅੱਧਾ ਕੁ ਕਿੱਲੋ ਆ, ਆਹ ਪਾਈਆ ਕੁ ਦੇ ਕਰੀਬ ਜਿਹੜੀ ਆ ਉਹ ਹੈਗੀ ਆ, ਕੀ ਕਹਿੰਦੇ ਇਹਨੂੰ, ਸ਼ੱਕਰ ਹੈ।
ਪੂਰਾ ਗੁੜ ਦਾ ਹੀ ਬਣਾਉਣਾ ਇਹਦੇ।
ਨਹੀਂ, ਖੰਡ ਨਾਲ ਸਵਾਦ ਲੱਗਦੇ ਆ ਨਾ, ਗੁੜ ਪੂਰਾ ਟੇਸਟ ਜਿਹਾ ਨਹੀਂ ਚੰਗਾ ਲੱਗਦਾ।
ਪੂਰਾ ਗੁੜ ਦਾ ਹੀ। ਗੁੜ ਆਪਣਾ ਪਿਆ ਵਾ।
ਇਹ ਅੱਧਾ ਕਿੱਲੋ ਲਏ ਨੇ ਛੋਲੇ ਤੇ ਕਿੱਲੋ ਕੁ ਲਿਆ ਏ ਘਿਓ। ਘਿਓ ਪੂਰਾ ਨਹੀਂ ਯੂਜ਼ ਹੋਊਗਾ, ਘੱਟ ਯੂਜ਼ ਹੋਊ, ਕਿੱਲੋ ਨਹੀਂ ਹੋਊਗਾ, ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਵੱਧ ਵਰਤਿਆ ਜਾਊਗਾ, ਕਿਉਂਕਿ ਆਟਾ ਜਿਹੜਾ ਉਹ ਵੀ ਅੱਧਾ ਕਿੱਲੋ ਦੇ ਕਰੀਬ ਆ। ਤੇ ਆ ਮੈਂ ਜਿਹੜੇ ਮਖਾਣੇ, ਇਹਨਾਂ ਨੂੰ ਰੋਸਟ ਕਰਕੇ ਨਾ ਥੋੜ੍ਹੇ ਜਿਹੇ ਘਿਓ ਦੇ ਵਿੱਚ, ਕੜਛੀ ਘਿਓ ਦੇ ਵਿੱਚ, ਕਿੰਨੇ ਹੋਣਗੇ ਮਖਾਣੇ ਤਕਰੀਬਨ, ਮਤਲਬ ਨਹੀਂ, 250 ਤੋਂ ਥੋੜ੍ਹੇ ਜਿਹੇ ਹੋਰ ਹੈਗੇ, 100 100 ਕੁ ਹੋਣੇ ਆ।
250 ਗ੍ਰਾਮ ਲਿਆਂਦੇ ਆ। ਅੱਛਾ,
ਹਾਂ, 350 ਗ੍ਰਾਮ ਜਿਹੜੇ ਉਹ ਮਖਾਣੇ ਸੀ। ਤੇ ਇਹ ਵਾਲੀ ਲਈ ਮੈਂ ਕਿਸ਼ਮਿਸ਼, ਕਿਸ਼ਮਿਸ਼ ਨੂੰ ਬਰੀਕ ਕਰ ਲਿਆ ਵਾ, ਪਹਿਲਾਂ ਡਰਾਈ ਰੋਸਟ ਕਰ ਲਿਆ ਸੀ। ਤੇ ਇਹਦੇ ਵਿੱਚ ਹੀ ਜਿਹੜੇ ਉਹ ਮੈਂ ਬਦਾਮ ਪਾ ਕੇ ਉਹ ਵੀ ਜਿਹੜੇ ਆ ਉਹ ਡਰਾਈ ਕਰ ਲਏ ਆ, ਡਰਾਈ ਰੋਸਟ ਕਰਕੇ। ਬਦਾਮ ਵੀ ਜਿਹੜੇ ਉਹ ਡਰਾਈ ਰੋਸਟ ਕਰਕੇ ਤੇ ਮੈਂ ਬਰੀਕ ਕਰ ਲਏ ਆ। ਦੇਖੋ, ਥੋੜ੍ਹੇ ਥੋੜ੍ਹੇ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸੌਂਫ ਬਰੀਕ ਕਰਕੇ, ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ ਟੇਸਟ ਦੇ ਲਈ, ਥੋੜ੍ਹੀ ਜਿਹੀ ਕਾਲੀ ਮਿਰਚ। ਤੇ ਇਹ ਚੀਜ਼ਾਂ ਦੇ ਨਾਲ ਜਿਹੜਾ ਉਹ ਹਾਜ਼ਮਾ ਵਧੀਆ ਰਹਿੰਦਾ, ਇਸ ਕਰਕੇ ਇਹ ਸੌਂਫ, ਅਜਵਾਇਣ, ਤਿੰਨ ਚੀਜ਼ਾਂ ਜ਼ਰੂਰ ਪਾਵਾਂਗੇ ਆਪਾਂ ਥੋੜ੍ਹੀਆਂ ਥੋੜ੍ਹੀਆਂ। ਤੇ ਪਹਿਲਾਂ ਮੈਂ ਜਿਹੜੀਆਂ ਸੌਂਫ ਅਜਵਾਇਣ ਨੂੰ ਡਰਾਈ ਰੋਸਟ ਕਰਕੇ ਤੇ ਉਹ ਬਰੀਕ ਕਰ ਲੈਂਦੀ ਆ। ਸੌਂਫ ਅਜਵਾਇਣ ਵੀ ਜਿਹੜੀ ਆ ਉਹ ਨਾ ਆਪਾਂ ਬਰੀਕ ਕਰ ਲਾਂਗੇ। ਲਓ ਜੀ, ਇਹ ਜਿਹੜਾ ਏ ਨਾਰੀਅਲ ਦਾ ਬੁਰਾਦਾ, ਇਹ ਵੀ ਆਪਾਂ ਨੇ ਥੋੜ੍ਹਾ ਡਰਾਈ ਰੋਸਟ ਕਰ ਲਿਆ ਏ, ਕਿਉਂਕਿ ਕਈ ਵਾਰ ਜਿਹੜੀ ਆ ਨਾ ਉਹ ਨਾਰੀਅਲ ਦੇ ਬੂਰੇ 'ਚੋਂ ਸਮੈਲ ਆਉਂਦੀ ਹੁੰਦੀ ਆ, ਤੇ ਜੇ ਆਪਾਂ ਡਰਾਈ ਰੋਸਟ ਕਰ ਲਈਏ ਫਿਰ ਉਹਦੀ ਸਮੈਲ ਉਹ ਸਾਰੀ ਉੱਡ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਪਾਵਾਂਗੇ ਇਸੇ ਕੜਾਈ ਦੇ ਵਿੱਚ ਘਿਓ ਤੇ ਆਟਾ ਭੁੰਨਾਂਗੇ। ਘਿਓ ਤੇ ਆਟਾ ਪਾ ਕੇ ਭੁੰਨਣਾ ਹੈ। ਕਰੀਬ 750 ਗ੍ਰਾਮ ਦੇ ਕਰੀਬ ਘਿਓ ਲੱਗ ਗਿਆ, 800 ਹੀ ਪਹਿਲੀ ਗੱਲ, 800 ਗ੍ਰਾਮ ਲੱਗ ਹੀ ਗਿਆ ਹੈ। ਤੇ ਉਹਦੇ ਵਿੱਚ ਆਪਾਂ ਜਿਹੜਾ ਉਹ ਘਿਓ ਭੁੰਨਣ ਡਏ ਆ, ਕਿਉਂਕਿ ਫਿਰ ਇਹ ਸਾਰੀਆਂ ਚੀਜ਼ਾਂ ਜਦੋਂ ਪਾਈਆਂ ਨਾ, ਉਹ ਸੁੱਕਾ ਸੁੱਕਾ ਜਿਹਾ ਹੋ ਜਾਣਾ ਹੈ। ਇਹ ਜਿਹੜੇ ਛੋਲੇ ਆ ਉਹ ਬਾਹਰ ਪਏ ਆ। ਇਹ ਢਿੱਲੋਂ ਸਾਹਿਬ ਲਾਗੇ ਕਰਕੇ ਦਿਖਾਇਓ। ਢਿੱਲੋਂ ਸਾਹਿਬ, ਹਾਂਜੀ, ਦਿੰਨੀ ਬਣਾ ਕੇ ਹੋਰ। ਆਹ ਵੇਖੋ ਜੀ, ਇਦਾਂ ਦੀ ਜਿਹੜੀ ਆ ਉਹ ਆਪਣਾ ਬਣ ਗਿਆ ਜੇ। ਹੋਰ ਭੁੰਨਾਂਗੇ ਕਿਉਂਕਿ ਅਜੇ ਕੱਚਾ ਏ। ਛੋਲੇ ਪਾਏ, ਫਿਰ ਡਰਾਈ ਜਿਹਾ ਪਾਊਡਰ ਬਣ ਗਿਆ, ਇਸ ਕਰਕੇ ਹੋਰ ਮੈਂ ਇੱਕ ਪਾਈਆ ਘਿਓ ਪਾਇਆ ਏ ਤੇ ਉਹਦੇ ਨਾਲ ਜਿਹੜਾ ਏ ਇਦਾਂ ਦਾ ਆਪਣਾ ਮਿਕਸਚਰ ਤਿਆਰ ਹੋ ਗਿਆ ਏ। ਹੁਣ ਆਪਾਂ ਇਹ ਵਾਲੇ ਜਿਹੜਾ ਸਾਰਾ ਸਮਾਨ ਵਿੱਚੇ ਖੰਡ ਸਾਰਾ ਇਹ ਆਪਾਂ ਮਿਕਸ ਕਰਾਂਗੇ ਇਕੱਠਾ ਹੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੱਤੀ ਖੰਡ। ਇਹਦੇ ਵਿੱਚ ਹੀ ਜਿਹੜਾ ਇਹ ਹੁਣ ਇਹ ਸਾਰੀਆਂ ਚੀਜ਼ਾਂ ਪਾਵਾਂਗੇ। ਆਹ ਤੇ ਥੋੜਾ ਬਰੀਕ ਕਰਕੇ ਪਾਉਣਾ ਪੈਣਾ ਹੈ। ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਨਹੀਂ ਹੋਣੀਆਂ ਵੈਸੇ ਆਪਣੀਆਂ।
ਹੋ ਜਾਣੀਆਂ।
ਪਹਿਲਾਂ ਇੰਨੀਆਂ ਕੁ ਕਰ ਲਈਏ।
ਆ ਵੀ ਖੰਡ ਪਾ ਦਿਓ।
ਸ਼ੱਕਰ ਵੀ ਪੈ ਗਈ।
ਨਾਲੋਂ।
ਇਹਦੇ ਵਿੱਚ ਹੀ ਪੈ ਗਈ ਇਹ ਹੋਰ ਖੰਡ। ਇਹਦੇ ਵਿੱਚ ਹੀ ਪਾ ਦੇਣਾ।
ਇੰਨਾ ਥਾਂ ਥਾਂ ਹੀ ਨਹੀਂ ਹੈਗਾ ਡੋਲਣਾ, ਇਹਨੂੰ ਬਾਅਦ ਚ ਪਾ ਲਿਓ, ਰੁਕ ਜਾਓ, ਉਹ ਲਾ ਲਓ ਪਹਿਲਾਂ।
ਵੱਡਾ ਭਾਂਡਾ ਲੈਣਾ ਪੈਣਾ ਆਪਾਂ ਨੂੰ ਕੋਈ।
ਨਹੀਂ, ਹਾਰ ਲਾ ਲਓ, ਕੋਈ ਨੀ, ਬਾਅਦ ਚ ਆਹ ਪਾ ਲਾਂਗੇ।
ਜਿਵੇਂ ਕਿਵੇਂ ਵੀ ਔਖੇ ਸੌਖੇ ਹੋ ਕੇ ਆਪਾਂ ਨੇ ਲੱਡੂ ਲਏ ਆ ਬਣਾ, ਤੇ ਹੁਣ ਜਿਹੜਾ ਇਹ ਆਪਾਂ ਅਗਲੀ ਵਾਰ ਥੋੜ੍ਹਾ ਸਮਾਨ ਲੈ ਕੇ ਥੋੜ੍ਹੀ ਕੁਆਂਟਿਟੀ 'ਚ ਨਾ ਤੇ ਥੋੜ੍ਹੇ ਲੱਡੂ ਬਣਾਵਾਂਗੇ ਤੇ ਪੂਰੀ ਜਿਹੜੀ ਡਿਟੇਲ 'ਚ ਵੀਡੀਓ ਸ਼ੇਅਰ ਕਰਾਂਗੇ। ਤੇ ਜੇ ਅੱਜ ਦੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਇਹ ਲੱਡੂਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ। ਹੁਣ ਆਪਾਂ ਚਾਹ ਬਣਾ ਕੇ ਚਾਹ ਦੇ ਨਾਲ ਲੱਡੂ ਇੰਜੋਏ ਕਰਾਂਗੇ ਤੇ ਬਾਏ ਬਾਏ।